ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪੇਸ਼ ਹਾਂ ਅੱਜ ਦੇ ਤੱਥ ਅਤੇ ਅੱਜ ਦੀ ਕਹਾਣੀ ਦੇ ਨਾਲ। गुलिस्तां को उजाड़ने के लिए बस एक ही उल्लू काफ़ी था, जहां हर शाख पे उल्लू बैठा है, अंजाम गुलिस्तां क्या होगा। ਇਹ ਮੈਂ ਅੱਜ ਦੇ ਵਿਸ਼ੇ ਦੇ ਵਿੱਚ ਕਹਿਣਾ ਚਾਹੁੰਦਾ ਹਾਂ, ਕਿਉਂਕਿ ਭਾਰਤ ਵਿੱਚ ਆਜ਼ਾਦੀ ਤੋਂ ਬਾਅਦ ਹੀ ਜੋ ਕਰਪਸ਼ਨ ਦਾ ਦੌਰ ਸ਼ੁਰੂ ਹੋ ਗਿਆ, ਉਸ 'ਤੇ ਹੀ ਕੇਂਦਰਿਤ ਮੇਰਾ ਅੱਜ ਦਾ ਇਹ ਐਪੀਸੋਡ ਹੈ। ਅੱਜ ਕੱਲ੍ਹ ਦੋ ਹਜ਼ਾਰ ਚੌਵੀ ਦੀਆਂ ਪੈਰਿਸ ਵਿਖੇ ਹੋ ਰਹੀਆਂ ਓਲੰਪਿਕ ਖੇਡਾਂ ਵਿੱਚ ਸ਼ੇਨ ਨਦੀ ਵਿੱਚ ਖਿਡਾਰੀਆਂ ਦੀ ਜੋ ਪੋਸ਼ਾਕ ਸੀ, ਉਸ 'ਤੇ ਬਹੁਤ ਟਿੱਪਣੀਆਂ ਆ ਰਹੀਆਂ ਹਨ। ਕੁਝ ਲੋਕਾਂ ਨੇ ਦਿੱਲੀ ਦੇ ਡਿਜ਼ਾਈਨਰ ਤਰੁਣ ਤਹਿਲਾਨੀ, ਜੋ ਕਿ ਤਵੇਸ਼ਤਾ ਫਰਮ ਦੇ ਡਿਜ਼ਾਈਨਰ ਹਨ, ਦੀਆਂ ਤਿੰਨ ਸੌ ਪੋਸ਼ਾਕਾਂ ਨੂੰ ਇੱਕ ਸਸਤੀਆਂ ਅਤੇ ਉਤਸ਼ਾਹਹੀਣ ਦੱਸਿਆ ਹੈ, ਜੋ ਕਿ ਪੰਦਰਾਂ ਸੌ ਨੜਿਨਵੇਂ ਰੁਪਏ ਦੀ ਕੀਮਤ ਤੱਕ ਹੈ। ਤਹਿਲਾਨੀ ਆਪਣੀ ਭੈਣ ਟੀਨਾ ਨਾਲ ਰਲ ਕੇ ਫੈਸ਼ਨ ਡਿਜ਼ਾਈਨਰ ਦਾ ਕਾਰੋਬਾਰ ਕਰਦੇ ਹਨ। ਇਹ ਦੋਵੇਂ ਭਾਰਤ ਦੇ ਗਿਆਰ੍ਹਵੇਂ ਨੌ ਸੈਨਾ ਪ੍ਰਮੁੱਖ ਟੀ ਐਸ ਤਹਿਲਾਨੀ, ਜੋ ਕਿ ਅਸਾਮ ਦੇ ਗਵਰਨਰ ਵੀ ਸਨ, ਦੇ ਪੁੱਤਰ ਅਤੇ ਧੀ ਹਨ। ਭਾਰਤੀ ਪੋਸ਼ਾਕ ਨੂੰ ਸ਼੍ਰੀਲੰਕਾ ਅਤੇ ਹੇਟੀ ਦੀ ਪੋਸ਼ਾਕ ਤੋਂ ਵੀ ਘਟੀਆ ਕਿਹਾ ਜਾ ਰਿਹਾ ਹੈ। ਇਸੇ ਲੜੀ ਵਿੱਚ ਅਮਰੀਕਾ ਦੀ ਪੋਸ਼ਾਕ ਨੂੰ ਵੀ ਲੋਕਾਂ ਵੱਲੋਂ ਸਰਾਹਿਆ ਨਹੀਂ ਗਿਆ। ਇਹੀ ਹਾਲ ਥਾਈਲੈਂਡ ਦੀ ਪੋਸ਼ਾਕ ਦਾ ਵੀ ਹੈ, ਜਿਸ ਨੂੰ ਠੀਕ ਮੰਨਣ ਲਈ ਉੱਥੋਂ ਦੇ ਪ੍ਰਧਾਨ ਮੰਤਰੀ ਤੱਕ ਨੂੰ ਬਿਆਨ ਦੇਣਾ ਪਿਆ। ਓਲੰਪਿਕ ਵਿੱਚ ਸਭ ਤੋਂ ਵਧੀਆ ਪੋਸ਼ਾਕ ਮੰਗੋਲੀਆ ਦੀ ਮੰਨੀ ਗਈ। ਇਹ ਮੰਗੋਲੀਆ ਦੀਆਂ ਪੋਸ਼ਾਕਾਂ ਸਿਰਫ ਤੀਹ ਪੋਸ਼ਾਕਾਂ ਹੀ ਬਣਾਈਆਂ ਗਈਆਂ ਅਤੇ ਇਕੱਲੀ ਇਕੱਲੀ ਪੋਸ਼ਾਕ 'ਤੇ ਕੰਮ ਕੀਤਾ ਗਿਆ। ਇਹ ਹੀ ਪੋਸ਼ਾਕ ਸਮਾਪਤੀ ਸਮਾਰੋਹ 'ਤੇ ਪਹਿਨੀ ਜਾਵੇਗੀ। ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਸਾਰੀਆਂ ਖੇਡਾਂ ਵਿੱਚ ਕਦੇ ਕੋਈ ਡਰੈਸ ਕੋਡ ਨਾ ਰਿਹਾ ਹੋਵੇ, ਪਰ ਪਹਿਲੇ ਕਦੇ ਕੋਈ ਰੌਲਾ ਨਹੀਂ ਪਿਆ। ਵੈਸੇ ਡਰੈਸ ਨਾਲ ਕੋਈ ਫਰਕ ਨਹੀਂ ਪੈਂਦਾ, ਜੇਕਰ ਖਿਡਾਰੀ ਵਧੀਆ ਪ੍ਰਦਰਸ਼ਨ ਕਰਦੇ ਹਨ ਅਤੇ ਮੈਡਲ ਜਿੱਤ ਕੇ ਘਰ ਮੁੜਦੇ ਹਨ। ਜਿਸ ਤਰ੍ਹਾਂ ਸ਼ੇਕਸਪੀਅਰ ਨੇ ਕਿਹਾ ਸੀ ਕਿ ਨਾਮ ਵਿੱਚ ਕੀ ਰੱਖਿਆ ਹੈ। ਵੇਸ਼ਭੂਸ਼ਾ ਇੱਕ ਦੇਸ਼ ਦੇ ਲੋਕਾਂ ਨੂੰ ਦੂਸਰੇ ਲੋਕਾਂ ਦੇ ਸਾਹਮਣੇ ਆਪਣੇ ਕਲਚਰ ਦਾ ਵਿਖਾਵਾ ਕਰਨ ਲਈ ਹੈ, ਨਾ ਕਿ ਭਰਮਾਉਣ ਲਈ। ਜਿਸ ਤਰੀਕੇ ਨਾਲ ਕਿਸੇ ਬੰਦੇ ਨੇ ਕੱਪੜੇ ਤਾਂ ਬਹੁਤ ਵਧੀਆ ਬ੍ਰਾਂਡ ਦੇ ਪਾਏ ਹੋਣ, ਪਰ ਜਦੋਂ ਉਸਦੇ ਗਿਆਨ ਦਾ ਸਤਰ ਬਹੁਤ ਨੀਵਾਂ ਹੋਵੇ ਤਾਂ ਬਹੁਤ ਹਾਸੋਹੀਣੀ ਹੁੰਦੀ ਹੈ। ਪਰ ਅਫਸੋਸ, ਸਾਡੇ ਦੇਸ਼ ਵਿੱਚ ਕੱਪੜਿਆਂ ਤੋਂ ਹੀ ਆਦਮੀ ਦੀ ਲਿਆਕਤ ਦਾ ਅੰਦਾਜ਼ਾ ਲਗਾਉਣ ਦਾ ਦਸਤੂਰ ਜਾਰੀ ਹੈ।
ਸਾਡੇ ਦੇਸ਼ ਵਿੱਚ ਲੋਕਾਂ ਨੂੰ ਸੰਜੀਦਾ ਮਸਲਿਆਂ ਤੋਂ ਭਟਕਾਉਣ ਲਈ ਇਸ ਤਰ੍ਹਾਂ ਦੇ ਮਸਲੇ ਖੜ੍ਹਨ ਕਰਨ ਦਾ ਇਤਿਹਾਸ ਬਹੁਤ ਪੁਰਾਣਾ ਹੈ। ਲੋਕਾਂ ਦੇ ਜ਼ਿਹਨ ਵਿੱਚੋਂ ਉਹ ਮਸਲੇ ਛੇਤੀ ਹੀ ਸਾਫ਼ ਹੋ ਜਾਂਦੇ ਹਨ। ਜਿਵੇਂ ਕਿ ਭਾਰਤ ਵਿੱਚ ਘਪਲੇ ਕੋਈ ਨਵੇਂ ਨਹੀਂ ਹਨ, ਪਰ ਹਾਂ, ਹੁਣ ਇਹ ਹਜ਼ਾਰਾਂ ਕਰੋੜਾਂ ਰੁਪਏ ਤੋਂ ਸ਼ੁਰੂ ਹੁੰਦੇ ਹਨ। ਪਹਿਲਾਂ ਇਹਨਾਂ ਨੂੰ ਸਿਰਫ ਸਰਕਾਰਾਂ ਨਾਲ ਜੋੜਿਆ ਜਾਂਦਾ ਸੀ ਅਤੇ ਹੁਣ ਇਹ ਬੜੇ ਵਪਾਰੀਆਂ ਦਾ ਧੰਦਾ ਬਣ ਗਿਆ ਹੈ। ਇਹ ਧਨਾਢ ਵਪਾਰੀ ਲੋਕ ਆਪਣੇ ਅਸਰ ਰਸੂਖ ਦਾ ਫਾਇਦਾ ਉਠਾ ਕੇ ਸਰਕਾਰਾਂ ਦੀ ਹੀ ਸ਼ਹਿ 'ਤੇ ਦੇਸ਼ ਦੇ ਗਰੀਬ ਲੋਕਾਂ ਦਾ ਧਨ ਲੁੱਟ ਕੇ ਦੇਸ਼ ਵਿੱਚੋਂ ਪੱਤਰਾ ਵੱਜ ਜਾਂਦੇ ਹਨ। ਸਰਕਾਰਾਂ ਦੇ ਕੁਝ ਸੁਰੱਖਿਆ ਸੌਦਿਆਂ ਦੇ ਘਪਲੇ ਉੱਨੀ ਸੌ ਅਠਤਾਲੀ ਤੋਂ ਹੀ ਸ਼ੁਰੂ ਹੋ ਗਏ ਸਨ। ਇਹਨਾਂ ਵਿੱਚੋਂ ਕੁਝ ਦਾ ਵਿਵਰਣ ਹੇਠ ਅਨੁਸਾਰ ਹੈ। ਉੱਨੀ ਸੌ ਅਠਤਾਲੀ ਦਾ ਦੋ ਸੌ ਜੀਪਾਂ ਦਾ ਘੁਟਾਲਾ, ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਸ਼ਹੀਦਾਂ ਲਈ ਪੰਜ ਸੌ ਤਾਬੂਤ ਤੇਰ੍ਹਾਂ ਗੁਣਾ ਕੀਮਤ ਪੱਚੀ ਸੌ ਅਮਰੀਕੀ ਡਾਲਰ ਪ੍ਰਤੀ ਰੇਟ ਦੇ ਹਿਸਾਬ ਨਾਲ ਖਰੀਦਣ 'ਤੇ ਹੋਇਆ ਘੁਟਾਲਾ। ਦੋ ਹਜ਼ਾਰ ਵਿੱਚ ਐਸ ਕੇ ਦਹੀਆ ਲੈਫਟੀਨੈਂਟ ਜਨਰਲ 'ਤੇ ਫਰੋਜ਼ਨ ਮੀਟ ਦੀ ਖਰੀਦ ਵਿੱਚ ਘਪਲੇ ਦੇ ਦੋਸ਼ ਲੱਗੇ। ਲੈਫਟੀਨੈਂਟ ਜਨਰਲ ਐਸ ਕੇ ਸਾਹਨੀ ਦੁਆਰਾ ਜਵਾਨਾਂ ਲਈ ਐਕਸਪਾਇਰ ਹੋ ਚੁੱਕੇ ਖਰਾਬ ਰਾਸ਼ਨ ਸਪਲਾਈ ਲਈ ਤਿੰਨ ਸਾਲ ਦੀ ਕੈਦ। ਜਰਮਨ ਬੋਫਰਸ ਗਨ ਰਿਸ਼ਵਤ ਦੇ ਦੋਸ਼, ਜਿਸ ਵਿੱਚ ਕੁੱਲ ਰਕਮ ਚਾਰ ਸੌ ਕਰੋੜ ਦੱਸੀ ਗਈ ਸੀ। ਬਾਰਾਂ ਅਗਸਤ ਵੇਸਟਾ ਹੈਲੀਕਾਪਟਰ ਖਰੀਦ ਵਿੱਚ ਰਿਸ਼ਵਤ ਘਪਲਾ। ਪਣਡੁੱਬੀ ਖਰੀਦ ਰਿਸ਼ਵਤ ਕਾਂਡ, ਕਮਾਂਡਰ ਅਜੀਤ ਕੁਮਾਰ ਪਾਂਡੇ ਕੋਲੋਂ ਚੌਵੀ ਕਰੋੜ ਰੁਪਏ ਬਰਾਮਦ। ਦੋ ਹਜ਼ਾਰ ਨੌਂ ਦਾ ਆਦਰਸ਼ ਹਾਊਸਿੰਗ ਸੁਸਾਇਟੀ ਕਲੋਨੀ, ਜੋ ਕਿ ਕਾਰਗਿਲ ਦੀਆਂ ਵਿਧਵਾਵਾਂ ਲਈ ਸੀ, ਵਿੱਚ ਕੁਆਟਰਾਂ ਦੀ ਵੰਡ ਵਿੱਚ ਘਪਲੇ ਦੇ ਦੋਸ਼ ਲੱਗੇ। ਜਨਰਲ ਵੀ ਕੇ ਸਿੰਘ ਨੂੰ ਟਾਟਾ ਦੇ ਘਟੀਆ ਟਰੱਕ ਖਰੀਦਣ ਲਈ ਚੌਦਾਂ ਕਰੋੜ ਰੁਪਏ ਰਿਸ਼ਵਤ ਦੀ ਪੇਸ਼ਕਸ਼ ਇੱਕ ਰਿਟਾਇਰ ਸੈਨਾ ਅਧਿਕਾਰੀ ਵੱਲੋਂ ਕੀਤੀ ਗਈ ਸੀ। ਸਿਲੀਗੁੜੀ ਵਿੱਚ ਛਾਉਣੀ ਦੀ ਸੱਤਰ ਏਕੜ ਜ਼ਮੀਨ ਪ੍ਰਾਈਵੇਟ ਟਰਸਟ ਨੂੰ ਜਨਰਲ ਦੀਪਕ ਕਪੂਰ ਵੱਲੋਂ ਦੇਣ ਤੇ ਕੋਰਟ ਮਾਰਸ਼ਲ ਅਤੇ ਸਜ਼ਾ। ਮਿਗ ਇੱਕੀ ਲੜਾਕੂ ਜਹਾਜ਼ ਲਈ ਖਰਾਬ ਸੈਕੰਡ ਹੈਂਡ ਸਪੇਅਰ ਪਾਰਟ ਖਰੀਦਣ ਦਾ ਦੋਸ਼ ਅਤੇ ਇੱਕੀ ਮਿਗ ਹਵਾਈ ਜਹਾਜ਼ ਹਾਦਸੇ। ਦੋ ਹਜ਼ਾਰ ਸੋਲਾਂ ਦਾ ਰਾਫੇਲ ਲੜਾਕੂ ਜਹਾਜ਼ ਖਰੀਦਣ ਦਾ ਮਸਲਾ, ਜਿਸ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ। ਦੋ ਹਜ਼ਾਰ ਦਸ ਤੋਂ ਲੈ ਕੇ ਦਸ ਸੌ ਅੱਸੀ ਰਿਸ਼ਵਤ ਦੇ ਮਾਮਲੇ ਸਾਡੀਆਂ ਸੈਨਾਵਾਂ ਦੇ ਹੀ ਹਨ। ਇੱਥੋਂ ਤੱਕ ਕਿ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਵੀ ਸ਼ੱਕ ਦੇ ਘੇਰੇ ਵਿੱਚ ਰੱਖੇ ਗਏ ਹਨ। ਅੱਜ ਤੋਂ ਕੋਈ ਚਾਲੀ ਕੁ ਸਾਲ ਪਹਿਲਾਂ ਉਸ ਵੇਲੇ ਦੇ ਛਪਦੇ ਹਿੰਦੀ ਦੇ ਰਸਾਲੇ ਮਨੋਹਰ ਕਹਾਣੀਆਂ ਵਿੱਚ ਇੱਕ ਕਹਾਣੀ ਛਪੀ ਸੀ, ਜੋ ਕੁਝ ਇਸ ਤਰ੍ਹਾਂ ਹੈ। ਜਦੋਂ ਭਾਰਤ ਦੀ ਆਜ਼ਾਦੀ ਲਈ ਵਿਦੇਸ਼ਾਂ ਵਿੱਚ ਵੀ ਲੋਕ ਸੋਚ ਰਹੇ ਸਨ, ਉਹਨਾਂ ਦਿਨਾਂ ਵਿੱਚ ਸੰਨ ਉੱਨੀ ਸੌ ਤਰਤਾਲੀ ਵਿੱਚ ਜਾਪਾਨੀਆਂ ਕੋਲੋਂ ਮੋਹਨ ਸਿੰਘ ਦੁਆਰਾ ਬਣਾਈ ਗਈ ਫੌਜ, ਜੋ ਕੁਝ ਚਿਰ ਲਈ ਰਾਸ ਬਿਹਾਰੀ ਬੋਸ ਦੀ ਕਮਾਨ ਤਹਿਤ ਵੀ ਦਿੱਤੀ ਗਈ ਸੀ, ਨੂੰ ਸੁਭਾਸ਼ ਚੰਦਰ ਬੋਸ ਦੇ ਸਪੁਰਦ ਕਰ ਦਿੱਤਾ ਗਿਆ, ਤਾਂ ਜੋ ਉਹ ਭਾਰਤ ਦੀ ਆਜ਼ਾਦੀ ਦੀ ਮੁਹਿੰਮ ਨੂੰ ਇੱਕ ਹਥਿਆਰਬੰਦ ਤਰੀਕੇ ਨਾਲ ਚਲਾ ਸਕਣ।
ਨੇਤਾ ਜੀ ਨੇ ਜਗ੍ਹਾ ਜਗ੍ਹਾ ਜਾ ਕੇ ਉਹਨਾਂ ਦੇਸ਼ਾਂ ਵਿੱਚ ਵਸਦੇ ਲੋਕਾਂ ਕੋਲੋਂ ਮਾਲੀ ਮਦਦ ਮੰਗੀ। ਜਿਵੇਂ ਕਿ ਆਮ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਨਾਅਰਾ ਸੀ, "ਤੁਮ ਮੁਝੇ ਖੂਨ ਦੋ, ਮੈਂ ਤੁਮੇਂ ਆਜ਼ਾਦੀ ਦੂੰਗਾ।" ਫੌਜ ਨੂੰ ਚਲਾਉਣ ਲਈ ਬਹੁਤ ਸਾਰੇ ਧਨ ਦੀ ਜ਼ਰੂਰਤ ਸੀ। ਕਿਹਾ ਗਿਆ ਹੈ ਕਿ ਉਹਨਾਂ ਭਾਰਤੀਆਂ ਨੇ ਨੇਤਾ ਜੀ ਅੱਗੇ ਦੌਲਤ ਦੇ ਢੇਰ ਲਗਾ ਦਿੱਤੇ। ਔਰਤਾਂ ਨੇ ਸੋਨੇ ਦੇ ਆਪਣੇ ਸਾਰੇ ਗਹਿਣੇ, ਇੱਥੋਂ ਤੱਕ ਕਿ ਆਪਣੀਆਂ ਕੰਨਾਂ ਦੀਆਂ ਬਾਲੀਆਂ ਵੀ ਦਾਨ ਵਿੱਚ ਦੇ ਦਿੱਤੀਆਂ। ਨੇਤਾ ਜੀ ਜਿੱਥੇ ਵੀ ਜਾਂਦੇ, ਭਾਰਤੀ ਲੋਕ ਸੋਨੇ ਨਾਲ ਉਹਨਾਂ ਦੀ ਝੋਲੀ ਭਰ ਦਿੰਦੇ। ਨੇਤਾ ਜੀ ਇਸ ਸਭ ਸੋਨੇ ਨੂੰ ਇੱਕ ਟਰੰਕ ਵਿੱਚ, ਜਿਸ 'ਤੇ ਉਹਨਾਂ ਦਾ ਨਾਮ ਐਸ ਸੀ ਬੋਸ ਉਕਰਿਆ ਹੋਇਆ ਸੀ, ਵਿੱਚ ਰੱਖ ਕੇ ਜਿੰਦਰਾ ਲਗਾ ਦਿੰਦੇ ਸਨ। ਸੰਨ ਉੱਨੀ ਸੌ ਪੰਤਾਲੀ ਵਿੱਚ ਉਹਨਾਂ ਦੀ ਹਵਾਈ ਜਹਾਜ਼ ਦੇ ਹਾਦਸੇ ਵਿੱਚ ਮੌਤ ਦੀ ਖਬਰ ਆ ਜਾਂਦੀ ਹੈ। ਉਹਨਾਂ ਦੀ ਮੌਤ ਦੀ ਪੁਸ਼ਟੀ ਲਈ ਜਾਂਚ ਕਮਿਸ਼ਨ ਬੈਠਦਾ ਹੈ। ਕੁਝ ਲੋਕਾਂ ਅਨੁਸਾਰ ਉਹਨਾਂ ਦੀ ਮੌਤ ਦੀ ਅਫਵਾਹ ਝੂਠੀ ਸੀ। ਰੈਂਕੋਜੀ ਮੰਦਰ ਵਿੱਚ ਪਈਆਂ ਅਸਥੀਆਂ ਨੂੰ ਵੀ ਨੇਤਾ ਜੀ ਦੀਆਂ ਨਾ ਹੋਣਾ ਕਹਿ ਕੇ ਮਾਮਲਾ ਬੰਦ ਕਰ ਦਿੱਤਾ ਜਾਂਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਉਹਨਾਂ ਦਾ ਉਹ ਸੋਨਾ ਅਤੇ ਟਰੰਕ ਕਿੱਥੇ ਗਿਆ? ਇਸ ਬਾਰੇ ਰਸਾਲੇ ਵਿੱਚ ਲਿਖਿਆ ਸੀ ਕਿ ਸਾਲ ਉੱਨੀ ਸੌ ਤਰਵੰਜਾ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਜਾਪਾਨ ਦੀ ਸਰਕਾਰ ਵੱਲੋਂ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਕੋਲ ਇੱਕ ਟਰੰਕ ਪਿਆ ਹੈ, ਜਿਸ ਉੱਪਰ ਐਸ ਸੀ ਬੋਸ ਲਿਖਿਆ ਹੋਇਆ ਹੈ। ਇਹ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਅਮਾਨਤ ਹੋਣ ਕਾਰਨ ਜਾਪਾਨ ਇਹ ਭਾਰਤ ਸਰਕਾਰ ਨੂੰ ਵਾਪਸ ਸੌਂਪਣਾ ਚਾਹੁੰਦਾ ਹੈ। ਤਾਂ ਕਹਿੰਦੇ ਹਨ ਕਿ ਪ੍ਰਧਾਨ ਮੰਤਰੀ ਜੀ ਨੇ ਉੱਥੇ ਜਾਪਾਨ ਵਿੱਚ ਇਹ ਸੁਨੇਹਾ ਭੇਜਿਆ, ਜੋ ਸਫੀਰ ਜਾਂ ਅੰਬੈਸਡਰ ਭਾਰਤ ਆ ਰਹੇ ਹਨ, ਉਹਨਾਂ ਦੇ ਹੱਥ ਇਹ ਭਾਰਤ ਭੇਜ ਦਿੱਤਾ ਜਾਵੇ। ਜਾਪਾਨੀ ਬੇਸ਼ੱਕ ਆਜ਼ਾਦ ਹਿੰਦ ਫੌਜ ਵੇਲੇ ਜ਼ਾਲਮ ਦੱਸੇ ਗਏ ਸਨ ਕਿ ਉਹ ਭਾਰਤੀ ਫੌਜੀਆਂ ਕੋਲੋਂ ਗੰਦੇ ਕੰਮ ਹੀ ਕਰਵਾ ਦਿੰਦੇ ਸਨ, ਪਰ ਸਰਕਾਰ ਨੇ ਉਹ ਟਰੰਕ ਵਾਪਸ ਕਰਕੇ ਇੱਕ ਇਮਾਨਦਾਰੀ ਦਾ ਸਬੂਤ ਦਿੱਤਾ। ਹੁਣ ਅੰਬੈਸਡਰ ਸਾਹਿਬ ਟਰੱਕ ਲੈ ਕੇ ਹਵਾਈ ਅੱਡੇ ਤੇ ਉਤਰਦੇ ਹਨ ਤਾਂ ਕਸਟਮ ਅਧਿਕਾਰੀ ਉਸ ਨੂੰ ਖੋਲ੍ਹਣ ਲਈ ਕਹਿੰਦੇ ਹਨ, ਪਰ ਟਰੰਕ ਨੂੰ ਇੱਕ ਤਾਲਾ ਲੱਗਿਆ ਹੋਇਆ ਸੀ, ਜਿਸ ਦੀ ਚਾਬੀ ਕਿਸੇ ਕੋਲ ਨਹੀਂ ਸੀ। ਅੰਬੈਸਡਰ ਵੱਲੋਂ ਇਹ ਮਾਮਲਾ ਪ੍ਰਧਾਨ ਮੰਤਰੀ ਦੇ ਧਿਆਨ ਵਿੱਚ ਲਿਆ ਦਿੱਤਾ ਜਾਂਦਾ ਹੈ ਤਾਂ ਪ੍ਰਧਾਨ ਮੰਤਰੀ ਉਸ ਟਰੰਕ ਨੂੰ ਬਿਨਾਂ ਚੈੱਕ ਕੀਤੇ ਜਾਣ ਲਈ ਹਦਾਇਤ ਦੇ ਦਿੰਦੇ ਹਨ। ਅੰਬੈਸਡਰ ਆਪਣੀ ਕਾਰ ਵਿੱਚ ਉਹ ਟਰੰਕ ਲੈ ਕੇ ਪ੍ਰਧਾਨ ਮੰਤਰੀ ਜੀ ਦੇ ਨਿਵਾਸ ਸਥਾਨ ਤੇ ਪਹੁੰਚਦਾ ਹੈ। ਉੱਥੇ ਟਰੰਕ ਉਤਾਰ ਕੇ ਅੰਦਰ ਲਿਜਾਇਆ ਜਾਂਦਾ ਹੈ। ਅੰਬੈਸਡਰ ਸਾਹਿਬ ਪ੍ਰਧਾਨ ਮੰਤਰੀ ਜੀ ਲਈ ਜਾਪਾਨ ਤੋਂ ਵਿਸ਼ੇਸ਼ ਚਾਹ ਦਾ ਪੈਕੇਟ ਲੈ ਕੇ ਆਏ ਸਨ, ਜੋ ਪ੍ਰਧਾਨ ਮੰਤਰੀ ਨੂੰ ਪੇਸ਼ ਕਰਦੇ ਹੋਏ ਕਹਿੰਦੇ ਹਨ ਕਿ ਜੀ, ਇਹ ਬਹੁਤ ਹੀ ਸਪੈਸ਼ਲ ਚਾਹ ਹੈ, ਮੈਂ ਇਹ ਤੁਹਾਡੇ ਲਈ ਖਾਸ ਤੌਰ ਤੇ ਲੈ ਕੇ ਆਇਆ ਹਾਂ। ਪ੍ਰਧਾਨ ਮੰਤਰੀ ਜਵਾਬ ਦਿੰਦੇ ਹਨ ਕਿ ਅੰਬੈਸਡਰ ਸਾਹਿਬ, ਇਹ ਚਾਹ ਤੁਸੀਂ ਹੀ ਪੀ ਲੈਣਾ।
ਫਿਰ ਇੱਕ ਹਥੌੜਾ ਮੰਗਵਾਇਆ ਜਾਂਦਾ ਹੈ ਅਤੇ ਪ੍ਰਧਾਨ ਮੰਤਰੀ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਤਾਲੇ ਨੂੰ ਸੱਟਾਂ ਮਾਰ ਕੇ ਖੋਲ੍ਹਣ ਦਾ ਯਤਨ ਕਰਦੇ ਹਨ, ਪਰ ਤਾਲਾ ਇੰਨਾ ਮਜ਼ਬੂਤ ਹੁੰਦਾ ਹੈ ਕਿ ਉਹ ਟੁੱਟਦਾ ਹੀ ਨਹੀਂ। ਅੰਤ ਵਿੱਚ ਉਸ ਦਾ ਕੁੰਡਾ ਹੀ ਸੱਟਾਂ ਮਾਰ-ਮਾਰ ਕੇ ਤੋੜਿਆ ਜਾਂਦਾ ਹੈ। ਜਦੋਂ ਉਹ ਟਰੰਕ ਖੋਲ੍ਹਿਆ ਜਾਂਦਾ ਹੈ ਤਾਂ ਉਸ ਵਿੱਚੋਂ ਜੋ ਕੁਝ ਨਿਕਲਦਾ ਹੈ, ਉਸ ਬਾਰੇ ਬਿਆਨ ਕਰਨਾ ਮੁਸ਼ਕਲ ਹੈ, ਕਿਉਂਕਿ ਅੰਬੈਸਡਰ ਅਨੁਸਾਰ ਤਾਂ ਉਸ ਵਿੱਚ ਉਹ ਸਾਰਾ ਖਜ਼ਾਨਾ ਅਤੇ ਸੋਨੇ ਦੇ ਗਹਿਣੇ ਹੀ ਸਨ ਜੋ ਲੋਕਾਂ ਨੇ ਨੇਤਾ ਜੀ ਨੂੰ ਦੇਸ਼ ਦੀ ਆਜ਼ਾਦੀ ਲਈ ਫੌਜ ਦੇ ਖਰਚੇ ਲਈ ਦਿੱਤੇ ਸਨ। ਪਰ ਬਾਅਦ ਵਿੱਚ ਉਸ ਖਜ਼ਾਨੇ ਦਾ ਕੀ ਬਣਿਆ, ਇਹ ਕਿਸੇ ਨੂੰ ਨਹੀਂ ਪਤਾ। ਹਾਂ, ਇੰਨਾ ਜ਼ਰੂਰ ਹੈ ਕਿ ਉਹ ਸਭ ਕੁਝ ਭਾਰਤੀ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਹੋਇਆ। ਕੁਝ ਲੋਕਾਂ ਦਾ ਖਿਆਲ ਹੈ ਕਿ ਉਸ ਵਿੱਚ ਨੇਤਾ ਜੀ ਦੇ ਬਹੁਤ ਅਹਿਮ ਦਸਤਾਵੇਜ਼ ਸਨ ਅਤੇ ਜਿਨ੍ਹਾਂ ਬਾਰੇ, ਉਹਨਾਂ ਦੇ ਬਚਣ ਬਾਰੇ ਜਾਂ ਉਹਨਾਂ ਦੀ ਕੋਈ ਸਕੀਮ ਬਾਰੇ, ਪਲੈਨਿੰਗ ਬਾਰੇ ਪਤਾ ਲੱਗ ਸਕਦਾ ਸੀ, ਉਹ ਸਭ ਕੁਝ ਸੀ। ਪਰ ਇਹ ਸਭ ਕੁਝ ਰਾਜ ਹੀ ਰਹਿ ਗਿਆ। ਅੱਜ ਭਾਰਤ ਦੀ ਜ਼ਿਆਦਾਤਰ ਆਬਾਦੀ ਇਸ ਘਟਨਾ ਨੂੰ ਜਾਂ ਕਿੱਸੇ ਨੂੰ ਭੁੱਲ ਹੀ ਚੁੱਕੀ ਹੈ। ਇਹ ਵੀ ਸੱਚਾਈ ਹੈ ਕਿ ਪ੍ਰਧਾਨ ਮੰਤਰੀ ਇੱਕ ਖਾਨਦਾਨੀ ਅਮੀਰ ਆਦਮੀ ਸਨ, ਇਸ ਲਈ ਉਹਨਾਂ ਨੂੰ ਇਸ ਤਰ੍ਹਾਂ ਦੇ ਕਿਸੇ ਖਜ਼ਾਨੇ ਦੀ ਕੋਈ ਲੋੜ ਨਹੀਂ ਹੋ ਸਕਦੀ। ਪਰ ਇਹ ਰਾਜ ਵਕਤ ਦੇ ਗਰਭ ਵਿੱਚ ਹਮੇਸ਼ਾ ਲਈ ਦਫਨ ਹੋ ਕੇ ਰਹਿ ਗਿਆ।
ਇਹ ਸੀ ਅੱਜ ਦੇ ਇਹ ਸੀ ਅੱਜ ਦੀ ਸਾਰੀ ਕਹਾਣੀ, ਅਤੇ ਅਗਾਂਹ ਮੈਂ ਫਿਰ ਪੇਸ਼ ਹੋਵਾਂਗਾ ਕਿਸੇ ਅਗਲੇ ਹੋਰ ਮੁੱਦੇ 'ਤੇ ਐਪੀਸੋਡ ਨਾਲ। ਤਦ ਤੱਕ ਆਪ ਜੀ ਦਾ ਬਹੁਤ ਬਹੁਤ ਧੰਨਵਾਦ।